ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਆਸ ਹੈ ਸਾਰੀਆਂ ਭੈਣਾਂ ਠੀਕ ਠਾਕ, ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾਵਾਂ ਦੀਆਂ ਸੁੱਖ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਰਹਿਣ। ਜਿਹੜੀ ਅੱਜ ਦੀ ਆਪਣੀ ਵੀਡੀਓ ਹੈਗੀ, ਉਹਦੇ ਵਿੱਚ ਮੈਂ ਤੁਹਾਨੂੰ ਆਪਣੇ ਆਪਣੀ ਇੰਟਰੋਡਕਸ਼ਨ ਹੀ ਦੇਵਾਂਗੀ। ਅਸੀਂ ਮੋਗਾ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ, ਸ਼ਹਿਰ ਦੇ ਵਿੱਚ ਹੀ ਰਹਿੰਦੇ ਹਾਂ ਅਸੀਂ, ਅਤੇ ਸਾਡੇ ਪਰਿਵਾਰ ਦੇ ਵਿੱਚ ਚਾਰ ਮੈਂਬਰ ਆ। ਦੋ ਅਸੀਂ ਹਸਬੈਂਡ ਵਾਈਫ ਅਤੇ ਦੋ ਮੇਰੇ ਬੱਚੇ ਹੈ ਨਾ, ਇੱਕ ਬੇਟਾ ਅਤੇ ਇੱਕ ਬੇਟੀ। ਬੇਟੀ ਨੂੰ ਤੁਸੀਂ ਵੀਡੀਓਜ਼ ਦੇ ਵਿੱਚ ਵੇਖ ਲਿਆ, ਜਿਹੜੀ ਪਾਠ ਕਰਦੀ ਹੈ, ਬਹੁਤ ਸੋਹਣਾ ਪਾਠ ਕਰਦੀ ਹੈ। ਬੇਟਾ ਮੇਰਾ ਵੀ ਬਹੁਤ ਸੋਹਣਾ ਪਾਠ ਕਰਦਾ ਹੈਗਾ। ਅਤੇ ਬੇਟੀ ਮੇਰੀ ਜਿਵੇਂ ਜਿਵੇਂ ਹੈ ਨਾ ਮੇਰੇ ਨਾਲ ਬੈਠੂਗੀ, ਪਾਠ ਵੀ ਕਰਦੀ ਹੈ, ਜਾਪ ਵੀ ਕਰਦੀ ਹੈ, ਬਹੁਤ ਸੋਹਣਾ ਹੈ ਨਾ। ਅਤੇ ਤੁਸੀਂ ਅੱਗੇ ਵੀ ਵੀਡੀਓ ਦੇਖੋਗੇ ਉਹਦੀਆਂ। ਅਤੇ ਜਿਹੜੇ ਮੇਰੀ ਬੇਟੀ ਦਾ ਨਾਮ ਹੈ, ਵੈਸੇ ਤਾਂ ਉਹਦਾ ਨਾਮ ਹਰਸਿਮਰਨ ਹੈ, ਪਰ ਅਸੀਂ ਉਹਨੂੰ ਨਿਕਨੇਮ ਨਾਂ ਤੋਂ ਹੀ ਬੁਲਾਉਂਦੇ ਹਾਂ, ਸੀਰਤ। ਜਦੋਂ ਵੀ ਕਿਤੇ ਤੁਹਾਨੂੰ ਵੀਡੀਓ ਵਿੱਚ ਸੁਣਨ ਨੂੰ ਮਿਲੂਗਾ ਤਾਂ ਸੀਰਤ ਨਾਮ ਹੀ ਉਹਨੂੰ ਸੁਣਨ ਨੂੰ ਮਿਲੂਗਾ, ਹੈ ਨਾ। ਅਤੇ ਜਿਹੜੇ ਮੇਰੇ ਬੇਟੇ ਦਾ ਨਾਮ ਹੈ ਅਰਸ਼ਦੀਪ, ਉਹਨੂੰ ਵੀ ਅਸੀਂ ਅਰਸ਼ ਸ਼ੋਰਟ ਨੇਮ ਆਪਾਂ ਜਿਵੇਂ ਬੋਲ ਦਿੰਦੇ ਹੈ ਨਾ, ਅਤੇ ਅੰਸ਼ ਇਸ ਤਰ੍ਹਾਂ ਬੁਲਾਉਂਦੇ ਹਾਂ ਅਸੀਂ। ਅਤੇ ਮੈਂ ਇੱਕ ਸਰਕਾਰੀ ਟੀਚਰ ਹਾਂ, ਮੋਗਾ ਸ਼ਹਿਰ ਦੇ ਵਿੱਚ ਹੀ ਮੇਰੀ ਜੋਬ ਹੈ। ਇੱਥੇ ਬਸ ਘਰ ਤੋਂ ਦੇ ਨਜ਼ਦੀਕ ਹੀ ਹੈ ਸਕੂਲ ਮੇਰਾ, ਪੰਜ ਕੁ ਮਿੰਟ ਦਾ ਹੀ ਰਸਤਾ ਹੈ। ਅਤੇ ਮੈਂ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਟੀਚ ਕਰਦੀ ਹਾਂ, ਹੈ ਨਾ, ਸਰਕਾਰੀ। ਅਤੇ ਜਿਹੜੇ ਮੇਰੇ ਹਸਬੈਂਡ ਹੈ, ਉਹ ਦੁਕਾਨ ਦਾ ਕੰਮ ਕਰਦੇ ਆ। ਠੀਕ ਹੈ, ਸਾਡਾ ਛੋਟਾ ਜਿਹਾ ਪਰਿਵਾਰ ਹੈ, ਚਾਰ ਫੈਮਿਲੀ ਮੈਂਬਰ ਹਾਂ ਅਸੀਂ। ਅਤੇ ਟੀਚਿੰਗ ਇੱਕ ਮੇਰਾ ਸ਼ੌਂਕ ਹੀ ਸੀ। ਟੀਚਿੰਗ 'ਚ ਹੁਣ ਆਪਾਂ ਸ਼ੌਂਕ ਵੀ ਕਹਿ ਲਏ, ਹੁਣ ਆਪਾਂ ਧੰਦਾ ਵੀ ਕਹਿ ਲੈ ਸਕਦੇ ਹਾਂ ਵੀ ਹੁਣ ਤਾਂ ਧੰਦਾ ਹੀ ਬਣ ਗਿਆ ਇੱਕ ਹਿਸਾਬ ਦਾ। ਅਤੇ ਟੀਚਿੰਗ ਵੈਸੇ ਮੇਰਾ ਸ਼ੌਂਕ ਸੀਗਾ ਬਹੁਤ, ਜਿਹਦੇ ਕਰਕੇ ਮੈਂ ਟੈਸਟ ਕਲੀਅਰ ਕੀਤੇ, ਕੋਰਸ ਕੀਤੇ ਟੀਚਿੰਗ ਦੇ ਵੀ, ਜਿਵੇਂ E T T B Ed ਕਰਦੇ ਹੈ ਨਾ। ਅਤੇ ਵਾਹਿਗੁਰੂ ਨੇ ਦਾ ਬਹੁਤ ਬਹੁਤ ਸ਼ੁਕਰ ਅਦਾ ਕਰਦੀ ਹਾਂ ਵੀ ਮੈਨੂੰ ਜੋਬ ਮਿਲ ਗਈ, ਹੈ ਨਾ। ਅਤੇ ਟੀਚਿੰਗ ਦੇ ਨਾਲ ਨਾਲ ਮੇਰਾ ਸ਼ੌਂਕ ਸਟਿਚਿੰਗ ਵੀ ਮੇਰਾ ਸ਼ੌਂਕ ਹੈ ਇੱਕ। ਅਤੇ ਜੋਬ ਤੋਂ ਪਹਿਲਾਂ ਮੈਂ ਸਟਿਚਿੰਗ ਕਰਦੀ ਰਹੀ ਹਾਂ। ਬਸ ਇੱਕ ਸਟਿਚਿੰਗ ਦਾ ਇੱਕ ਸ਼ੌਂਕ ਦੇ ਤੌਰ 'ਤੇ ਸੀ, ਹੈ ਨਾ, ਜੋ ਜੋਬ ਤੋਂ ਪਹਿਲਾਂ ਫਿਰ ਇੱਕ ਕਿੱਤਾ ਬਿਜਨਸ ਆਪਦਾ ਬਣ ਗਿਆ ਸੀਗਾ। ਠੀਕ ਹੈ, ਅਤੇ ਹੁਣ ਮੈਂ ਸਿਰਫ ਆਪਣੇ ਅਤੇ ਆਪਣੇ ਬੇਟੀ ਦੇ ਸੂਟ ਸਟਿਚ ਕਰਦੀ ਹਾਂ। ਜਿਵੇਂ ਮੈਂ ਆਪਦਾ ਸੂਟ ਸਟਿਚ ਕਰਦੀ ਹਾਂ, ਹੈ ਨਾ, ਉਹਦੇ ਵਿੱਚੋਂ ਜਿਹੜਾ ਕੱਪੜਾ ਬਚ ਗਿਆ ਉਹਦੇ ਬੇ ਬੇਟੀ ਦੇ ਬਣਾ ਤੇ, ਕਦੇ ਸ਼ ਫਰੋਕਸ ਬਣਾਤੀਆਂ, ਕੋਈ ਸ਼ੋਰਟ ਬਣਾ ਤਾ, ਕੋਈ ਟੋਪ ਸਕਰਟ ਬਣਾ ਤੀ, ਇਸ ਤਰ੍ਹਾਂ। ਅਤੇ ਸਟਿਚਿੰਗ ਵੀ ਮੇਰਾ ਬਹੁਤ ਮੈਨੂੰ ਬਹੁਤ ਸ਼ੌਂਕ ਹੈ ਸਟਿਚਿੰਗ ਕਰਨ ਦਾ, ਸਟਿਚਿੰਗ ਦਾ, ਸਿਲਾਈ, ਜਿਵੇਂ ਆਪਣੇ ਕਹਿ ਦਿੰਦੇ ਸਿਲਾਈ ਕਢਾਈ ਦਾ, ਹੈ ਨਾ, ਸਾਰੇ ਤਰ੍ਹਾਂ ਦਾ ਮੈਨੂੰ ਬਹੁਤ ਸ਼ੌਂਕ ਹੈ ਇਹ। ਅਤੇ ਬਹੁਤ ਤਰ੍ਹਾਂ ਦੀਆਂ ਕਢਾਈਆਂ ਮੈਂ ਕੀਤੀਆਂ ਵੀ ਹੈ ਅਤੇ ਅੱਗੇ ਵੀ ਜਦੋਂ ਵੀ ਕਿਤੇ ਮੈਨੂੰ ਕੋਈ ਟਾਈਮ ਮਿਲਿਆ, ਹੈ ਨਾ, ਤਾਂ ਮੇਰੀ ਇਹੀ ਕੋਸ਼ਿਸ਼ ਰਹੂਗੀ ਵੀ ਮੈਂ ਤੁਹਾਨੂੰ ਉਹ ਜਿਹੜੀਆਂ ਜਿਹੜੀਆਂ ਮੈਨੂੰ ਕਢਾਈਆਂ ਆਉਂਦੀਆਂ ਨੇ, ਉਹ ਤੁਹਾਨੂੰ ਮੈਂ ਚੈਨਲ 'ਤੇ ਕਰਕੇ ਵੀ ਦਿਖਾਊਂਗੀ ਅਤੇ ਕਿਸੇ ਭੈਣ ਨੂੰ ਸਿੱਖਣੀ ਹੈ ਤਾਂ ਉਹ ਸਿੱਖ ਸਕਦਾ ਹੈਗਾ ਅਤੇ ਚਲੋ ਕਿਸੇ ਕਿਸੇ ਨੂੰ ਕੋਈ ਹੈਲਪ ਮਿਲ ਜਾਵੇ ਇੱਕ ਤਾਂ, ਹੈ ਨਾ। ਅਤੇ ਇਹ ਇਹ ਸੀ ਸਾਡੀ ਅੱਜ ਦੀ ਇੰਟਰੋਡਕਸ਼ਨ, ਠੀਕ ਹੈ। ਸਾਡੇ ਬੱਚੇ ਛੋਟੇ ਛੋਟੇ, ਸਾਡੇ ਬੱਚੇ ਆ ਦੋ, ਅਤੇ ਬਸ ਅਸੀਂ ਚਾ ਛੋਟਾ ਜਿਹਾ ਸਾਡਾ ਪਰਿਵਾਰ ਹੈ, ਹੈ ਨਾ। ਅਤੇ ਜਦੋਂ ਵੀ ਮੈਨੂੰ ਕਿਵੇਂ, ਜਿਵੇਂ ਸਟਿਚਿੰਗ ਦੀ ਗੱਲ ਕਰਦੀ ਸੀਗੀ, ਜਦੋਂ ਵੀ ਮੈਨੂੰ ਕਿਤੇ ਮਿਲਦੀ ਛੁੱਟੀਆਂ ਛੁੱਟੀਆਂ 'ਚ ਜਿਵੇਂ ਹੁਣ, ਹੈ ਨਾ, ਅਤੇ ਮੈਂ ਸਟਿਚਿੰਗ ਕਰ ਲੈਂਦੀ ਹਾਂ।